ਮਗਰ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਲਾਖਣਾ ਪਿੰਡ ਬਿਲਕੁਲ ਲੱਗ ਗਿਆ ਦੋਸਤੋ, ਵਾਂ ਪਿੰਡ ਥੋੜੀ ਦੂਰੀ ਤੇ ਆ, ਮਹਿਮੂਦਪੁਰਾ ਪਿੰਡ ਵੀ ਥੋੜੀ ਦੂਰੀ ਤੇ ਆ। ਤੇ ਅਮਰਕੋਟ ਤੋਂ ਤੁਸੀਂ ਮਹਿਮੂਦਪੁਰਾ ਤੇ ਲਾਖਣੇ ਨੂੰ ਜਿਹੜਾ ਰਾਜੋਕੇ ਨੂੰ ਦੋਸਤੋ ਰੋਡ ਆਉਂਦਾ, ਉਸੇ ਸੜਕ ਤੇ ਆਉਣਾ ਤੇ ਰਾਜੋਕੇ ਵਿਜ਼ਿਟ ਕਰਨੀ ਹੈ ਖਾਸ ਪਿੰਡ ਦੇ ਵਿੱਚ। ਤੇ ਮੇਰੇ ਨਾਲ ਵੀਰ ਹੋਣਗੇ ਦੋਸਤੋ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਦਿਖਾ ਦਾਂਗੇ। ਇੱਕ ਬਿਲਕੁਲ ਜਿਹੜੀ ਦੋਸਤੋ ਤੁਸੀਂ ਇਹ ਵਹਿੜ ਦੇਖ ਰਹੇ ਹੋ, ਗੱਭਣਾ ਤਿਆਰੀ ਦੇ ਵਿੱਚ ਆ, ਆਉਣ ਵਾਲੇ ਕੁਝ ਕੁ ਦਿਨਾਂ ਤੱਕ ਜਿਹੜਾ ਸੂਪੂਗੀ। ਇੱਕ ਡੱਬੀ ਵਹਿੜ HF ਬਿਲਕੁਲ ਸੂਈ ਸਵਾਈ ਆ, ਪੂਰੀ ਡਿਟੇਲ ਲੈ ਕੇ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਇੱਕ ਆਹ ਨੀਲੀ ਦਾ ਪੱਖ ਜਿਹੜਾ ਦੋਸਤੋ ਰੱਖਦੀ ਹੋਈ ਤੁਹਾਨੂੰ ਝੋਟੀ ਦਿਖਾ ਦਾਂਗੇ, ਠੀਕ ਆ। ਸੂਈ ਸਵਾਈ ਆ, ਟਾਈਮ ਕਿੰਨੇ ਕੁ ਮਹੀਨਿਆਂ ਦੀ ਸੂਈ ਆ, ਪੂਰੀ ਗੱਲਬਾਤ ਕਰਾਂਗੇ, ਆਓ ਜਾਣਦੇ ਹਾਂ ਆਪਾਂ। ਬਾਕੀ ਦੋਸਤੋ ਅੱਜ 10 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 2 ਤੋਂ 2:30 ਵਜੇ ਦਾ ਸਮਾਂ ਹੈਗਾ ਦੁਪਹਿਰ ਦਾ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਤੁਸੀਂ ਸੁਣਾਓ ਜੀ।
ਬਹੁਤ ਵਧੀਆ। ਇੱਕ ਵੀਰ ਜੀ ਆਪਣੇ ਭੈਣ ਭਰਾਵਾਂ ਨੂੰ ਨਾਮ ਦੱਸ ਦਿਓ ਆਪਣਾ।
ਸ਼ਮਸ਼ੇਰ ਸਿੰਘ ਆ ਜੀ ਨਾਮ ਆਪਣਾ।
ਸ਼ਮਸ਼ੇਰ ਸਿੰਘ ਬਾਈ, ਪਸ਼ੂ ਇਹ ਘਰੇਲੂ ਘਰ ਦੇ ਪਸ਼ੂ ਹੀ ਹੈ?
ਹਾਂਜੀ ਹਾਂਜੀ ਭਾਜੀ, ਕਰਦੇ ਜੀ।
ਠੀਕ ਹੈ ਜੀ। ਤੇ ਤਿੰਨੇ ਪਸ਼ੂ ਵਿਕਾਊ ਆ ਜੀ?
ਹਾਂਜੀ, ਤਿੰਨੇ ਤਿੰਨੇ ਵਿਕਾਊ ਜੀ।
ਠੀਕ ਆ। ਤੇ ਸ਼ਮਸ਼ੇਰ ਬਾਈ, ਆ ਪਹਿਲੇ ਨੰਬਰ ਤੇ ਆਪਾਂ ਇੱਥੋਂ ਮੱਝ ਜਾਂ ਝੋਟੀ ਤੋਂ ਇੱਥੋਂ ਸਟਾਰਟ ਕਰ ਲਈਏ। ਤੇ ਇਹਦਾ ਵੀਰ ਜੀ ਡਿਟੇਲ ਪੂਰੀ ਦੱਸ ਦਿਓ ਆਪਣੇ ਭੈਣ ਭਰਾਵਾਂ ਨੂੰ ਵੀ ਕੀ ਇਨਫੋਰਮੇਸ਼ਨ ਦੀ, ਸੂਆ ਕਿੰਨਵਾਂ ਸੂਈ ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਭਾਜੀ। ਇਹਦਾ ਵੀਰ ਜੀ ਤੀਜਾ ਸੂਆ ਸੂਈ ਜੇ।
ਹਾਂਜੀ।
ਤੇ ਦੁੱਧ ਇਹਦੇ ਥੱਲੇ ਮੰਨ ਲਓ 6 ਤੋਂ 7 ਕਿਲੋ ਹੈਗਾ ਜੇ, ਤੇ ਸੂਈ ਨੂੰ ਇਹਨੂੰ ਅੱਜ ਮੰਨ ਲਓ ਕੋਈ 5 ਮਹੀਨੇ ਜਿਹੜੇ ਹੋ ਚੱਲੇ ਆ।
5 ਮਹੀਨੇ।
ਹਾਂਜੀ ਹਾਂਜੀ।
ਠੀਕ ਹੈ ਜੀ।
4 ਤੋਂ 5 ਮਹੀਨੇ ਤੁਸੀਂ ਮੰਨ ਲਓ ਆਪਦਾ।
4 ਤੋਂ 5 ਮਹੀਨੇ ਆ। ਤੇ ਬੱਚਾ ਨਾਲ ਕੋਈ ਹੈਗਾ?
ਹਾਂਜੀ, ਬੱਚਾ ਹੈਗਾ ਜੀ, ਕੱਟੀ ਆ ਜੀ ਇਹਦੇ ਮਗਰ।
ਅੱਛਾ ਜੀ। ਤੇ ਜਿੱਦਾਂ ਤੁਸੀਂ ਦੱਸਿਆ ਵੀ ਹਾਂਜੀ ਦੋਸਤੋ, ਬਾਕੀ ਇਹ ਕੱਟੀ ਜਿਹੜੀ ਹੈਗੀ ਆ ਇਸ ਮੱਝ ਦੀ ਆ, ਠੀਕ ਆ।
ਹਾਂਜੀ ਹਾਂਜੀ, ਉਹ ਕੱਟੀ ਸਾਈਡ ਤੇ ਵਿਖਾ ਦੂੰਗਾ ਤੁਹਾਨੂੰ। ਸਾਈਡ ਤੇ।
ਤੇ ਕੱਟੀ ਜਿਹੜੇ ਵੀਰ ਨੇ ਮੱਝ ਖਰੀਦਣੀ ਹੈ, ਕੱਟੀ ਵੀ ਨਾਲ ਦਿੱਤੀ ਜਾਊਗੀ। ਤੇ ਬਾਕੀ ਸ਼ੁਰੂ ਤੋਂ ਵੀਰ ਕਹਿੰਦਾ ਸੀ ਵੀ ਇਹ ਕੱਟੀ ਜਿਵੇਂ ਚੰਗਾਇਆ ਥੱਲੇ ਲਾਇਆ ਨਹੀਂ ਸੀਗਾ, ਵੀ ਸ਼ੁਰੂ ਤੋਂ ਸਟਾਰਟਿੰਗ ਤੋਂ ਇਸੇ ਤਰ੍ਹਾਂ ਰਿਹਾ ਵੀਰ।
ਹਾਂਜੀ ਹਾਂਜੀ, ਪਹਿਲਾਂ ਵੀ ਜੀ ਥੋੜਾ ਚਿਰ ਪਾਉਂਦੇ ਰਹੇ, ਬਾਅਦ ਦੇ ਵਿੱਚ ਅਸੀਂ ਮੰਨ ਲਓ ਵੀ ਇਸ ਤਰ੍ਹਾਂ ਵੀ ਨਹੀਂ ਕਹੀ ਦੀ ਛੱਡਦੇ, ਘਾਲੋਂ ਕਰ ਜਾਂਦੇ ਰਹੇ ਆ, ਤੇ ਬਾਅਦ ਛੱਡੀ ਨਹੀਂ ਅਸੀਂ।
ਤੇ ਪਹਾੜੇ ਵੰਡੇ ਤੇ ਚੋਂਦੇ ਰਹੇ ਬਸ।
ਹਾਂਜੀ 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 ਹਾਂਜੀ, ਪਹਾੜ ਦੇ ਚੋਂਦੇ ਸੀ।
ਠੀਕ ਆ, ਠੀਕ। ਤੇ ਆਹ ਬੱਚਾ ਜਿਹੜਾ ਦੋਸਤੋ ਤੁਹਾਨੂੰ ਦਿਖਾ ਦਿੰਦੇ, ਬਹੁਤੇ ਵੀਰਾਂ ਨੇ ਕਹਿਣਾ ਵੀ ਸ਼ਾਇਦ ਹਨਾ ਬੱਚਾ ਕਿਹਾ ਸੀ ਵੀਰਾਂ ਨੇ ਦਿਖਾਇਆ ਨਹੀਂਗਾ।
ਹਾਂਜੀ ਹਾਂਜੀ। ਇਹ ਤੋਂ ਭਾਵੇਂ ਵੇਖ ਕੇ ਆਪਦਾ ਜੋ ਵੀ ਜੀ ਸੱਚਾਈ ਗੱਲ ਆਪਾਂ ਸੱਚਾਈ ਦੱਸੀ ਵੀ ਮੰਨ ਲਓ 4-5 ਮਹੀਨੇ ਮੰਨ ਲਓ ਇਹਨੂੰ ਹੋ ਗਏ ਸੂਈ ਨੂੰ, ਹੈ ਨਾ ਜੀ।
ਤੇ ਹੂੰ ਹੂੰ ਹੂੰ
ਤੇ ਉਹ ਤੋਂ ਭਾਵੇਂ ਬੱਚਾ ਵੇਖ ਕੇ ਤੁਸੀਂ ਆਪਦਾ ਜਿੱਦਾਂ ਮਰਜ਼ੀ ਇਦਾਂ ਅੰਦਾਜ਼ਾ ਲਾ ਲਓ ਭਾਵੇਂ ਜਿੱਦਾਂ ਵੀ, ਹੈ ਨਾ ਜੀ।
ਬਿਲਕੁਲ ਬਿਲਕੁਲ। ਆਹ ਬੱਚਾ ਦੋਸਤੋ ਕੋਈ ਵੀਰ 4 ਮਹੀਨੇ ਦਾ, ਕੋਈ 5 ਕੁ ਮਹੀਨੇ ਦਾ, ਇੱਥੇ ਸਮਾਂ ਤੁਸੀਂ ਮੰਨ ਸਕਦੇ ਜੇ। ਤੇ ਆਹ ਜਿਹੜਾ ਮੂੰਹ ਮੱਥਾ ਬੱਚੇ ਦਾ ਵੇਖ ਲਓ, ਠੀਕ ਆ। ਕੱਟੀ ਆ, ਫੀਮੇਲ ਆ ਮਗਰ, ਆਹ ਮੱਝ ਦੇ ਮਗਰ, ਠੀਕ ਆ ਜੀ। ਕਿਹੜਾ ਵੀਰ ਸੌਦਾ ਕਰੂਗਾ, ਖਰੀਦੂਗਾ, ਤਸੱਲੀ ਕਰੇ, ਤੇ ਜਿਹੜਾ ਬੱਚਾ ਨਾਲ ਹੀ ਤੁਹਾਨੂੰ ਜਿਹੜਾ ਦੋਸਤੋ ਮਿਲੂਗਾ। ਇਹ ਵੀ ਨਹੀਂ ਹੈਗਾ ਪਾਸੇ ਕਰਕੇ ਵੀ ਬੱਚਾ ਲਾਹ ਲੈਣਾ, ਕਿ ਨਹੀਂ ਬਾਈ?
ਨਹੀਂ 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 ਭਾਜੀ, ਇੱਦਾਂ ਦੀ ਗੱਲ ਕੋਈ ਨਹੀਂ, ਨਾਲ ਦਾ।
ਠੀਕ ਹੈ। ਬਾਕੀ ਅੱਗੇ ਕਹਿੰਦਾ ਮੈਂ ਜੇ ਬੱਚਾ ਇੰਦਾ ਹੀ ਹੈ ਬਾਈ ਤਾਂ ਆਪਾਂ ਨਾਲ ਜ਼ਰੂਰ ਦੇ ਦਈਏ।
ਹਾਂਜੀ ਹਾਂਜੀ, ਨਾਲ ਨਾਲ ਜਿੱਦਾਂ ਭਾਈ।
ਠੀਕ ਆ, ਠੀਕ ਆ ਬਾਈ ਜੀ।
ਬਾਕੀ ਚੋਪ ਸਮਾਜ ਜਿਹੜਾ ਪਹਾੜੇ ਵੰਡੇ ਤੇ ਦੱਸਿਆ ਤੁਸੀਂ ਨਾ ਸ਼ੁਰੂ ਤੋਂ ਹੀ,
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਇੱਕ ਨੰਬਰ ਦਾ ਚਵਾ ਜੀ, ਤੇ ਬਾਕੀ ਦੋਵੇਂ ਟਾਈਮ ਮਿਲਦੀ ਆ ਪਹਾੜੇ ਤੇ ਜੀ।
ਦੋਨੋਂ ਟਾਈਮ ਮਿਲਦੀ ਪਹਾੜੇ ਤੇ ਆ।
ਹਾਂਜੀ ਹਾਂਜੀ ਹਾਂਜੀ
ਤੇ 6-7 ਕੋਈ ਭੈਣ ਭਰਾ ਚੋਲੇ ਆ ਗਏ।
ਹਾਂਜੀ ਹਾਂਜੀ, ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ, ਜਿੰਨਾ ਵੀ ਆਪਦਾ ਆਵੇ।
ਠੀਕ, ਸੂਆ ਮਤਲਬ ਕਿ ਦੂਜੇ 'ਚ ਚੱਲ ਰਿਹਾ ਹੁਣ,
ਨਹੀਂ, ਤੀਜੇ ਸੂਏ ਮੰਨ ਲਓ ਵੀ ਇਹ ਭਾਜੀ ਹੈਗੀ ਜੀ।
ਤੀਜੇ ਸੂਬੇ ਹੋਊਗੀ ਮੱਝ ਘੱਟੋ ਘੱਟ।
ਹਾਂਜੀ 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 ਹਾਂਜੀ।
ਤੀਜੇ ਸੂਬੇ ਦੋਸਤੋ ਹੋਊਗੀ, ਜਿਵੇਂ ਮਾਰਕਿੰਗ ਕੁਝ ਕੁ ਨੀਲੀ ਦੀ ਮਾਰਕਿੰਗ, ਅਗਲੇ ਪੈਰਾਂ ਤੇ ਜਵਾਬ।
ਕਿਉਂ ਜਿਹੜੀ ਆਪਾਂ ਚਲੋ ਖੋਲਾਂ
ਹਾਂਜੀ, ਖੋਲ ਕੇ ਦਿਖਾਈਏ। ਤੇ ਮਗਰਲੇ ਪੈਰ ਧੋਤੇ ਆ ਤੇ ਥਣ ਦੇ ਵਾ ਤੁਸੀਂ ਵੇਖੋਗੇ ਪੂਰੀ ਸਾਫ਼ ਆ ਜੀ, ਠੀਕ ਆ।
ਉਧਰ ਨੂੰ ਭਾਜੀ ਭਾਵੇਂ।
ਥਣ ਦੇ ਦੀ ਪੂਰੀ ਸਾਫ਼ ਆ ਤੇ ਆਹ ਤੁਹਾਨੂੰ ਐਨ ਤਸੱਲੀ ਨਾਲ ਦਿਖਾਉਣੇ ਆ। ਤੇ ਕੱਦ ਬੁੱਤ ਵਾਲੀ ਆ ਪੂਰੀ, ਕੱਦ ਕਾਠ ਚੰਗਾ ਹੈਗਾ, ਸੋਹਣਾ ਕੱਦ ਕਾਠ ਆ, ਪਤਲਾ ਪਿੰਡਾ ਬਿਲਕੁਲ। ਆ ਕਰੋ ਚੈੱਕ। ਬਾਕੀ ਥਣ ਦੇ ਵਿੱਚ ਦੀ ਪੂਰੀ ਸਫਾਈ ਆ, ਥਣ ਥੁਣ ਵੀ ਬਿਲਕੁਲ ਮੁੱਠੀ ਵਾਲਾ। ਤੇ ਘੱਟੋ ਘੱਟ ਵੀ ਦੋਸਤੋ 5 ਤੋਂ 6, 5 ਕੁ ਮਹੀਨੇ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ 6 ਤੋਂ 7 ਕਿਲੋ ਦੁੱਧ ਜਿਹੜਾ ਕਿਸੇ ਵੀਰ ਨੇ ਚੋ ਲੈਣਾ ਘਰ ਵਿਜ਼ਿਟ ਕਰਕੇ, ਉਹ ਗੱਲਬਾਤ ਆ, ਠੀਕ ਆ। ਅੱਜ ਜੇਕਰ ਦੋਸਤੋ ਆਪਾਂ ਦੇਖੀਏ ਤੇ ਮੱਝਾਂ ਤਕਰੀਬਨ 10 ਕਿਲੋ ਵਾਲੀਆਂ ਵੀ ਲੈਣੀਆਂ ਹੋਣ ਤੇ 80, 85, 90 ਹਜ਼ਾਰ ਨੋਰਮਲ ਮੁੱਲ ਹੋਏ ਪਏ ਆ। ਪਰ ਇੱਥੇ ਤੁਸੀਂ ਜਿਹੜਾ ਦੋਸਤੋ ਇੱਕ ਚਲੋ ਤੋਕੜ, ਮੈਂ ਤੋਕੜਾ, ਪਰ ਅੱਗੇ ਗੱਭਣ ਨਹੀਂ ਹੈਗੀ ਗੀ। ਤੇ ਅੱਗੇ ਵੀਰ ਕਿਸੇ ਤਰ੍ਹਾਂ ਦਾ ਕੋਈ ਜੰਪ AI ਮਾਲੀ ਤੋਂ ਲਵਾਈ ਕਿ ਨਹੀਂ?
ਇਹ ਨਾ ਭਾਜੀ ਅੱਗੇ ਮਾਲੀ ਤੋਂ ਲਵਾਈ ਹੈਗੀ ਆ, ਆਪਣਾ ਘਰ ਦਾ ਮਾਲੀ ਸੀ ਤੇ ਮਾਲੀ ਆਪਾਂ ਵੇਚ ਘੱਤਿਆ ਵਾ ਹੁਣ।
ਹਾਂਜੀ,
ਉਸ ਤਰ੍ਹਾਂ ਤਾਂ ਇਹਨੂੰ ਇੱਕ ਮਹੀਨਾ ਤਾਂ ਮੰਨ ਲਓ 10 ਕੁ ਦਿਨ ਹੋ ਗਏ ਨੇ ਜਿਹੜੇ ਵੀ ਲੱਗੀ ਨੂੰ ਹੋ ਗਏ, ਅੱਗੋਂ ਰੱਬ ਜਾਣਦਾ ਜੀ।
ਹਾਂ ਹਾਂ, ਲਓ ਜੀ,
ਹਾਂਜੀ,
ਲਓ। ਬਾਕੀ ਥਣ ਭਾਂਡਾ ਬੜਾ ਵਧੀਆ ਦੋਸਤੋ, ਸਾਫ਼ ਆ ਪੂਰੀ। ਤੇ ਚਵਾਈ ਚੁਵਾਈ ਬੜੀ, ਤੁਸੀਂ ਦੱਸਿਆ ਵੀ ਚਵਾਈ ਪੋਲੀ ਬਹੁਤ ਆ।
ਇੱਕ ਨੰਬਰ ਦੀ ਭਾਜੀ ਚਵਾਈ। ਮੈਂ ਨਾ ਭਾਜੀ ਇਹ ਸਾਡੇ ਘਰੇ ਮੰਨ ਲਓ ਇਹਦੇ ਨਾਲ ਦੀ ਮੱਝ ਹੋਰ ਕੋਈ ਪੋਲੀ ਹੈਗੀ ਨਹੀਂ ਜਿੰਨੀ ਇਹ ਪੋਲੀ ਤੇ ਜਿੱਦਾਂ ਚਵਾ ਇਹਦਾ ਵਾ।
ਠੀਕ ਹੈ।
ਹਾਂਜੀ ਹਾਂਜੀ,
ਵੀਰ ਕਹਿੰਦਾ ਵੀ ਇਹਦੇ ਨਾਲ ਤਾਂ ਚਵਾ ਕਰੇ ਆਪਣੇ ਘਰੋਂ, ਮਤਲਬ ਕਿ ਪਸ਼ੂ ਤਾਂ ਕਾਫੀ ਨੇ, ਕੋਈ 10, 15, 20 ਪਸ਼ੂ ਹੈਗੇ ਆ ਟੋਟਲ, ਮੱਝਾਂ ਝੋਟੀਆਂ ਟੋਟਲ ਮਿਲਾ ਕੇ, ਵੀ ਇਹਦੇ ਨਾਲ ਦੀ ਚਵਾਈ ਨਹੀਂ ਲੱਗੇਗੀ, ਠੀਕ ਆ। ਤੇ ਵੇਣ ਬੂਣ ਜਿਹੜੀ ਆ ਦੋਸਤੋ ਮਿਲਕ ਵੇਣ ਦੋਵੇਂ ਪਾਸੇ ਤੁਸੀਂ ਵੇਖੋਗੇ ਚੰਗੀ ਕੁਆਲਿਟੀ, ਮੋਟੀ ਰੱਸੇ ਵਾਂਗੂ ਜਿਵੇਂ ਨਾ ਵਲ ਖਾਂਦੀ ਹੋਈ ਮਿਲਕ ਵੇਣ ਆ। ਤੇ ਆਹ ਦੇਖੋ ਥਣ ਦੇ ਵਾ ਬਹੁਤ ਖੂਬਸੂਰਤ ਤੇ ਬਿਲਕੁਲ ਜਿਹੜਾ ਦੋਸਤੋ ਮੁੱਠੀ ਵਾਲਾ ਥਣ ਆ।
ਪਤਲੀ ਚਮੜੀ ਭਾਜੀ ਵੇਖੋ।
ਤੇ ਮੱਝ ਤੀਜੇ ਸੂਏ ਆ ਘੱਟੋ ਘੱਟ, ਠੀਕ ਆ। ਹਜੇ ਬਣੀ ਨਹੀਂ ਹੈ, ਜ਼ਰੂਰ ਤੁਸੀਂ ਧਿਆਨ 'ਚ ਰੱਖ ਲਿਓ।
ਹਾਂਜੀ,
ਤੇ ਚਵਾਈ 6-7। ਤੇ ਵੀਰ ਮੁੱਲ ਕਿੰਨਾ ਲੈਣ ਦੇਣ?
ਮੁੱਲ ਦਾ ਭਾਜੀ 50,000 ਰੁਪਏ ਕਰਦੇ ਆਪਾਂ।
50,000
ਹਾਂਜੀ, ਵਿੱਚੋਂ ਮਾਣ ਤਾਣ ਚਲੋ ਕਰ ਦਿਆਂਗੇ ਆਪਾਂ।
ਆ, ਜ਼ਰੂਰ ਛੋਟ ਛੱਪਾ ਜੋ ਵੀ ਹੋਇਆ ਜ਼ਰੂਰ ਕਰਨਾ ਜੀ।
ਹਾਂਜੀ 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 ਹਾਂਜੀ, ਜ਼ਰੂਰ ਜ਼ਰੂਰ।
ਤੇ ਬਿਲਕੁਲ ਦੇ ਬਾਰਡਰ ਦੇ ਨਾਲ ਲੱਗਦਾ ਪਿੰਡ ਆ ਦੋਸਤੋ ਰਾਜੋਕੇ ਇੱਕ ਬੰਨੇ ਆ, ਤੁਸੀਂ ਆਓਗੇ ਬਿਲਕੁਲ ਹਿੰਦੁਸਤਾਨ ਪਾਕਿਸਤਾਨ ਬਾਰਡਰ ਵੀ ਬਿਲਕੁਲ ਨਜ਼ਦੀਕ ਆ। ਤੇ ਇੱਕ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵਹਿੜ ਦਿਖਾਉਣੀ ਆ, ਡੱਬੀ ਵਹਿੜ ਆ, HF ਤੇ ਤਾਜੀ ਸੂਈ ਆ, ਠੀਕ ਆ। ਅੱਛਾ ਵੀਰ, ਇਸ ਵਹਿੜ ਦੀ ਡਿਟੇਲ ਕੀ ਹੈ ਜਿਹੜੀ ਇਹ ਡੱਬੀ ਆ ਗਈ ਵਾਈਟ?
ਇਹਨੂੰ ਵੀਰ ਜੀ ਮੰਨ ਲਓ 6 ਤੋਂ 7 ਦਿਨ ਹੋ ਗਏ ਸੂਈ ਨੂੰ।
6 ਤੋਂ 7 ਦਿਨ ਦਾ ਸਮਾਂ।
ਹਾਂਜੀ, ਮਗਰ ਇਹਦੇ ਵੱਛਾ ਵਾ ਤੇ ਵੱਛੇ ਦੇ ਨਾਲ ਹੀ ਮੰਨ ਲਓ ਬੱਚੇ ਦੇ ਨੜੂ ਵੀ ਨਾਲ ਹੀ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਬੱਚੇ ਦੇ ਨਾਲ ਲੜੂ ਵੀ ਜਿਹੜਾ ਦੋਸਤੋ ਹੈਗਾ 6-7 ਦਿਨ ਦਾ ਸਮਾਂ।
ਤੇ ਹਾਂਜੀ ਹਾਂਜੀ, ਮੈਲਾ ਨਾ ਕੱਲ ਦਾ ਮੰਨ ਲਓ ਇਹ ਲੱਗੀ ਏ, ਕੱਲ ਦਾ ਲੱਗੀ ਮੈਲਾ ਸੁੱਟਣ, ਇਹ ਮੈਲੇ ਤੇ ਚੱਲਣ ਲੱਗੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਵਾ ਲੱਗਾ ਜੀ ਥੱਲੇ?
ਚਵਾ ਵੀਰ ਜੀ ਥੱਲੇ 10-11 ਕਿਲੋ ਦੁੱਧ ਹੈਗਾ ਜੀ ਇਸ ਟਾਈਮ ਤੇ।
10-11 ਕਿਲੋ।
ਹਾਂਜੀ ਹਾਂਜੀ।
ਠੀਕ ਆ। ਤੇ ਮੂੰਹ ਦੰਦੋਂ ਕਿਵੇਂ ਆ ਜੀ?
ਦੰਦੋਂ ਚੌਗੀ ਆ ਜੀ।
ਚੌਗੀ ਆ।
ਹਾਂਜੀ, ਵਿਖਾ ਦੇ ਜੀ।
ਠੀਕ ਆ। ਮੂੰਹੋਂ ਦੰਦੋਂ ਦੋਸਤੋ ਇਹ ਚੌਗੀ ਆ, ਠੀਕ ਆ। ਤੇ ਬਾਕੀ ਆ ਤੁਹਾਨੂੰ ਜਿੰਨਾ ਹੋ ਸਕਦਾ ਦਿਖਾ ਦਿੰਦੇ ਆ, ਕਰੋ ਚੈੱਕ।
ਆਹ ਦੇਖੋ। ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਤੇ ਵੱਛੀ ਬਿਲਕੁਲ ਨਵੀਂ ਆ, ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਠੀਕ ਆ। ਆਹ ਥਣ ਲੇਵਾ ਜੀ। ਤੇ ਚੁਆਈ ਵੈਸੇ ਤੁਸੀਂ ਆਖਿਆ ਸੁਬਾਹ ਛੇਤੀ ਲੇਟ ਕੀਤੀ ਹੈ ਨਾ?
ਲੇਟ ਭਾਈ ਥੋੜੀ, ਮੈਂ ਨਾ ਚੱਲ ਗਿਆ ਖੇਤ ਨੂੰ ਤੇ ਫਿਰ ਆਣ ਕੇ ਮੰਨ ਲਓ ਕੀਤੀ ਹੈ ਚਵਾਈ ਤੇ ਥੋੜਾ ਲੇਟ ਹੋ ਗਏ ਆ। ਜਿਹਨੇ 8 ਵਜੇ ਦੀ ਚਵਾਈ ਕੀਤੀ ਆ ਆਪਾਂ ਜੀ।
ਠੀਕ। 8 ਵਜੇ ਦੀ ਚੁਆਈ ਆ ਦੋਸਤੋ, ਹੁਣ 2:30 ਵਜੇ ਦਾ ਸਮਾਂ, ਇਹ ਤੁਸੀਂ ਧਿਆਨ 'ਚ ਰੱਖ ਲਿਓ।
ਹਾਂਜੀ
ਬਾਕੀ ਦੋ ਡੰਗ ਜਿਹਨੇ ਲੈਣੀ ਹੈ, ਖਰੀਦਣੀ ਹੈ, ਦੋ ਡੰਗ ਆਪਦੀ ਚੁਆਈ ਕਰਕੇ ਤਸੱਲੀ ਕਰੇ।
ਆਪਦਾ, ਹਾਂਜੀ ਹਾਂਜੀ, ਤਸੱਲੀ ਕਰਕੇ ਆਪਦੀ ਜੀ, ਤਸੱਲੀ ਕਰਕੇ।
ਤੇ ਬੱਚਾ ਇਹਦਾ ਜਿਹੜਾ ਇੱਕ ਹੈਗਾ ਬੱਚਾ ਦਿਖਾਈਏ, ਠੀਕ ਹੈ।
ਬੱਚਾ ਦਾ ਹੀ ਆ, ਬੱਚਾ ਜੀ ਮਗਰ।
ਮੇਲ ਕਾਫ ਆ ਦੇਖੋ, ਨੜੂ ਨਾਲ ਬੱਚੇ ਦਾ ਵੇਖੋ ਜੀ ਆ ਜੀ, ਠੀਕ ਆ।
ਆਹ ਭਾਜੀ ਬੱਚੇ ਦੇ ਨਾਲ ਹੀ ਨੜੂਆ ਵੀ ਨਾਲ ਹੀ।
ਕੋਈ ਸੱਤਵੇਂ ਅੱਠਵੇਂ ਸੱਤਵੇਂ ਦਿਨ ਦੇ ਵਿੱਚ ਆ ਤੇ ਮਗਰ ਬੱਚਾ, ਠੀਕ ਆ। ਤੇ ਖੋਲ ਕੇ ਵੀਰ ਜੀ ਕਰਕੇ ਦਿਖਾਈਏ ਭਰਾਵਾਂ ਨੂੰ। ਤੇ ਡੱਬੀ HF breed ਦੇ ਵਿੱਚ ਜਿਹੜੀ ਦੋਸਤੋ ਇਹ ਵੱਛੀ ਆ, ਠੀਕ ਆ। ਤੇ ਬਿਲਕੁਲ ਨਵੀਂ ਵੱਛੀ ਆ, ਪਹਿਲਾ ਸੂਆ ਸੂਈ ਆ, 10 11 10 11 ਤੇ ਬਿਲਕੁਲ ਚੱਲਦੀ ਪਈ ਆ ਹੁਣ ਮੌਕੇ ਤੇ, ਠੀਕ ਆ। ਬਾਕੀ ਦੁੱਧ ਦੋਸਤੋ ਸੇਵਾ ਦਾ, ਹਜੇ ਤਾਂ ਬਿਲਕੁਲ ਇੱਕ ਸਟਾਰਟ ਹੀ ਕੀਤਾ, ਪਸ਼ੂ ਸੂਇਆ ਹੀ ਆ ਅੱਗੇ ਜੇ, ਕਿਉਂਕਿ ਹਜੇ ਪੱਠੇ ਪੁੱਠੇ ਦਾ ਤੁਹਾਡੇ ਥੋੜੀ ਮੁਸ਼ਕਲ ਦੱਸਣ ਡਏ ਜੇ ਆ, ਤੂੜੀ ਤੰਦ ਤੇ ਕੰਮ ਚੱਲਣ ਡਿਆ ਹਜੇ, ਹਨਾ?
ਪੱਠੇ ਭਾਜੀ ਆ ਵੇਖੋ ਇੱਧਰ ਮਾਰੋ ਝਾਤੀ ਇੱਧਰ, ਤੂੜੀ ਪੈਣ ਤੇ ਯਾਰ ਰੇੜਾ ਵੀ ਲਾਗੇ ਡੱਕਿਆ ਜੀ, ਪੱਠਿਆਂ ਦਾ ਵੀ ਔਖਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਤੂੜੀ ਤੰਦ ਤੇ ਹੀ ਦੋਸਤੋ ਪਸ਼ੂ।
ਤਾਂ ਕਰਕੇ ਭਾਜੀ ਵੇਚਣ ਦੇ ਪਸ਼ੂ ਜ਼ਿਆਦੇ ਨੇ ਤੇ ਤਾਂ ਕਰਕੇ
ਹਾਂ, ਪਸ਼ੂ ਘਰੇਲੂ ਆ ਵੀਰ ਹੁਣਾਂ ਕੋਲ ਸਾਰੇ। ਤੁਸੀਂ ਵੀਡੀਓ ਦੇ ਵਿੱਚ ਦੋਸਤੋ ਚਾਰ ਚਫੇਰੇ ਨਜ਼ਰ ਮਾਰ ਲਿਓ। ਤੇ ਆਹ ਥਣ ਭਾਂਡਾ ਜੀ, ਫਿਕਸ ਆਰਡਰ ਆ ਦੋਸਤੋ, ਟਾਇਟ ਲੇਵੇ ਦੀ ਆ। ਦੁੱਧ ਪਸ਼ੂ ਨਾ ਟਾਇਟ ਲੇਵੇ ਦਾ ਪਤਾ ਨਹੀਂਗਾ ਵੀ ਕਿੱਥੋਂ ਕੱਢੀ ਜਾਂਦਾ, ਇਹ ਅੰਦਾਜ਼ਾ ਕਿਹਨਾਂ ਲਾਉਣਾ ਔਖਾ ਜਾਂਦਾ। ਤੇ ਵੱਛੀ ਬਿਲਕੁਲ ਨਵੀਂ ਹੈ, ਚੰਗੀ ਵੱਛੀ ਆ, ਠੀਕ ਹੈ। ਤੇ ਤੁਸੀਂ ਸੰਪਰਕ ਕਰਿਓ ਵੀਰ ਦੇ ਨਾਲ। ਤੇ ਥਣ ਚਵਾ ਵਧੀਆ ਲੱਗਾ।
ਹਾਂਜੀ ਹਾਂਜੀ, ਇੱਕ ਨੰਬਰ ਦਾ ਜਵਾਬ ਜੀ ਭਾਜੀ, ਕੋਈ ਭੂਰ ਛੱਟਾ ਨਹੀਂ, ਕੋਈ ਕੁਛ ਨਹੀਂ, ਪਲਾਂ ਐ ਪੋਲੀ ਹੈ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਬੱਚਾ ਲਾ ਕੇ ਆਪਾਂ ਨਾਮ ਤੋਂ ਮਾਰਾ ਦਿੰਦੇ ਭਰਾ।
ਲਓ ਜੀ।
ਦੁੱਧ ਦਾ ਵੀਰ ਜੀ ਕਰੂਗੀ, ਮੰਨ ਲਓ ਚੰਗੇ ਸਾਂਭ ਵਾਲੇ ਘਰੇ ਚੱਲ ਜੇ ਤਾਂ ਦੁੱਧ ਦਾ ਤੁਹਾਨੂੰ ਪਤਾ ਵੀ ਕੋਈ 13-14 ਕਿਲੋ ਕੱਢੂਗੀ ਜੀ ਦੁੱਧ ਦਾ।
ਬਿਲਕੁਲ ਜੀ, ਚੰਗੀ ਹੈ ਵੱਛੀ, ਵੱਛੀ ਚੰਗੀ, ਨਾਲੇ ਸਾਲ ਭਰ ਪਸ਼ੂ ਇਹੋ ਜਿਹਾ ਮਿਲਦਾ ਜੀ।
ਹਾਂਜੀ ਹਾਂਜੀ ਹਾਂਜੀ, ਉਦਾਂ ਸੀਰੀਅਸ ਲਾ ਕੇ ਪੂਰੀ ਹੈ ਜੀ, ਭਾਵੇਂ ਜਿੱਦਾਂ ਮਰਜ਼ੀ
ਵਹਿੜਾਂ ਦੀ ਤਾਂ ਗੱਲ ਹੀ ਗਾਂਹ ਦੀ ਆ। ਆਹ ਦੇਖੋ।
ਥੋੜਾ ਮੌਸਮ ਕੋਈ ਇਹੋ ਜਿਹੀ ਗੱਲ ਹੀ ਨਹੀਂ।
ਅੱਛਾ ਬਾਈ ਸ਼ਮਸ਼ੇਰ ਵੀਰੇ, ਇਹਦਾ ਇੱਕ ਮੁੱਲ ਦੱਸ ਦਿਓ ਕਿੰਨਾ ਗਾ ਡਿਮਾਂਡ?
ਮੁੱਲ ਦਾ 45,000 ਰੁਪਈਆ ਵੀਰ ਜੀ।
ਅੱਛਾ ਜੀ, ਬਾਕੀ ਗੁੰਜਾਇਸ਼ ਮੌਕੇ ਤੇ ਹੀ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ, ਕਰਾਂਗੇ ਜੀ ਛੋੜ ਮੌਕੇ ਤੇ ਕਰਾਂਗੇ।
ਜ਼ਰੂਰ ਜ਼ਰੂਰ, ਕਿ ਛੋੜ ਨਾਲ ਹੀ ਸਾਰਾ ਕੁਝ ਵੀਰ, ਛੋੜ ਛਾਪਾ ਜ਼ਰੂਰੀ ਹੈ ਸਭ ਤੋਂ ਪਹਿਲਾਂ।
ਹਾਂਜੀ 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 ਹਾਂਜੀ
ਤੇ 45,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ। ਬੱਚੀ ਚੰਗੀ ਆ, ਓਵਰਆਲ ਸਾਰੀ ਬੱਚੀ ਚੰਗੀ ਹੈ, ਥਣ ਭਾਂਡਾ ਵੀ ਚੰਗਾ।
ਹਾਂਜੀ ਹਾਂਜੀ।
ਇਸ ਤੋਂ ਬਾਅਦ
ਆ ਵੇਖੋ ਮਾਰ ਕੇ ਭਾਜੀ ਭਾਵੇਂ ਝਾਤੀ ਮਰਾ ਲਓ, ਪੈਣ ਵੀ ਮੰਨ ਲਓ ਇਹ ਤੂੜੀ ਤਾੜੀ ਦੇਈ, ਪੱਠੇ ਕੋਈ ਨਹੀਂ ਆਵੇ ਤੁਹਾਡੇ ਸਾਹਮਣੇ ਮੰਨ ਲਓ।
ਨਹੀਂ, ਬਿਲਕੁਲ ਆਪਾਂ ਦਿਖਾਤਾ ਜੀ ਭਰਾਵਾਂ ਨੂੰ, ਦੱਸ ਹੀ ਦਿੱਤਾ ਵੀ।
ਸਵੇਰ ਦੇ ਆਣ ਕੇ ਮੈਂ ਪੱਠੇ ਪਾਏ ਜੇ ਡੰਗਰਾਂ ਨੂੰ ਜਰੇ।
ਬਾਕੀ ਦੋਸਤੋ ਹਰਿਆ ਤੇ ਡਰਾਈ ਬਿਲਕੁਲ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਕਸ ਹੋਣ ਤੇ ਪਸ਼ੂ ਜਿਹੜਾ ਦੁੱਧ ਦਾ ਮੇਨਟੇਨ ਕਰਦਾ। ਫਿਲਹਾਲ ਇੱਥੇ ਬਿਲਕੁਲ ਡਰਾਈ ਤੇ ਕੰਮ ਜਿਹੜਾ ਸੁੱਕਾ ਚਾਰਾ ਜਿਹੜਾ ਚੱਲਦਾ ਪਿਆ, ਤੂੜੀ ਤੇ ਕੰਮ ਚੱਲਣ ਡਿਆ ਹਜੇ, ਪੱਠੇ ਵੀਰਾਂ ਦਾ ਵੀ ਥੋੜੇ ਲੇਟ ਨੇ। ਤੇ ਇਸ ਤੋਂ ਬਾਅਦ ਆਪਣੇ ਕੋਲ ਇੱਕ ਆ ਗਈ ਜੀ ਸਾਹੀਵਾਲ ਕ੍ਰਾਸ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕੀ ਡਿਟੇਲ ਆ, ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਪਹਿਲਾ ਸੂਆ ਭਾਜੀ ਸੂਣ ਲੱਗੀ ਹੈ ਜੀ।
ਪਹਿਲਾਂ ਸੂਣਾ?
ਹਾਂਜੀ ਹਾਂਜੀ।
ਠੀਕ ਹੈ ਜੀ, ਪਹਿਲਾ ਸੂਆ ਸੂਣਾ ਤੇ ਦਿਨ ਹਜੇ ਲੈ ਜੂ ਹਨਾ?
ਹਾਂਜੀ ਹਾਂਜੀ। ਦਿਨ ਭਾਜੀ 8 ਤੋਂ 10 ਦਿਨ ਹੋ ਸਕਦਾ ਲੈ ਜੀ। ਹਾਂਜੀ ਹਾਂਜੀ।
8 ਤੋਂ 10 ਦਿਨ, ਇੱਕ ਹਫਤਾ ਸਮਾਂ ਲੈ ਜੂ ਹਜੇ।
ਹਾਂਜੀ ਹਾਂਜੀ।
ਤੇ ਆਹ ਦੇਖੋ, ਆਹ ਕਰੋ ਚੈੱਕ ਜੀ, ਆਹ ਮੂੰਹ ਮੱਥਾ ਦੋਸਤੋ। ਤੇ 10 ਕੁ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ ਤੇ ਵੱਛੀ ਪਹਿਲਾ ਸੂਆ ਇਹ ਸੂਣ ਜਾ ਰਹੀ ਹੈ। ਤੇ ਖੋਲ ਕੇ ਵੀਰ ਇਹਨੂੰ ਵੀ ਦਿਖਾਈਏ ਭਰਾਵਾਂ ਨੂੰ।
ਜ਼ਰੂਰ ਜੀ।
ਆਹ ਲਓ।
ਅਜੇ ਤਾਂ ਬਣਨੀ ਹੈ ਭਾਈ 8-10 ਦਿਨ ਤਾਂ ਨਹੀਂ।
ਬਿਲਕੁਲ ਬਿਲਕੁਲ। ਹਜੇ ਦੋਸਤੋ ਇੱਕ ਪਸ਼ੂ ਲਾਹੇ ਪਿਆ, ਆਪਾਂ ਕਹਿ ਲਈਏ ਵੀ ਲਾਹੇ ਪਈ ਆ ਤੇ ਬਣੂ ਥਣੂ ਹਜੇ ਕਾਫੀ, ਠੀਕ ਆ। ਲੜ ਲੂੜ ਹਵਾਨਾ ਹਜੇ ਖੋਲ ਦਊਗੀ ਪੂਰਾ। 10 ਦਿਨਾਂ ਦੇ ਦੌਰਾਨ ਪਸ਼ੂ ਪੂਰਾ ਬਣ ਕੇ ਤਿਆਰ ਹੋਣ ਤੋਂ ਬਾਅਦ ਫਿਰ ਸੂਊਗਾ। ਆਹ ਲੈ ਜੀ, ਕਮਾਲ ਗਏ ਜੀ। ਹਾਂਜੀ, ਬਾਕੀ ਮੂੰਹ ਮੱਥੇ ਦੀ ਫੇਸ ਕੁਆਲਿਟੀ ਜਿਹੜੀ ਦੋਸਤੋ ਚੰਗੀ ਆ, ਰਾਜੀ ਆ, ਠੀਕ ਆ। ਮੀਡੀਅਮ ਹਾਈਟ ਦੇ ਵਿੱਚ ਆ, ਰਾਜੀ ਆ ਪੂਰੀ ਤੇ ਥਣ ਭਾਂਡਾ ਬਿਲਕੁਲ ਸਾਫ਼, ਵਿਖਾਲਾ ਬਿਲਕੁਲ ਇੱਕ ਸਾਰ ਆ ਤੇ ਪੱਧਰ ਜਿਹੜਾ ਹਵਾਨਾ ਤੇ ਥਣ ਥੁਣ ਦਾ ਸਾਈਜ਼ ਜਿਹੜਾ ਬਿਲਕੁਲ ਮੁੱਠੀ ਵਾਲਾ। ਅੱਛਾ ਵੀਰ ਜੀ, ਫਿਰ ਇਹਦੀ ਕੀਮਤ?
ਆਵੇ ਨਾ ਭਾਈ, ਕੋਈ ਉਹੋ ਜਿਹੀ ਗੱਲ ਨਹੀਂ,
ਆਹ ਵੇਖੋ ਜੀ, ਠੀਕ ਹੈ।
ਕੋਈ ਇਹੋ ਜਿਹੀ ਗੱਲ ਨਹੀਂ, ਸੀਲ ਸਲਾਹ ਕਹੇ ਦੀ ਪੂਰੀ।
ਹੂੰ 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 ਲਓ ਜੀ।
ਹਾਂਜੀ।
ਅੱਛਾ ਸ਼ਮਸ਼ੇਰ ਬਾਈ, ਕਿੰਨਾ ਕੁ ਮੁੱਲ ਲੈਣ ਦੇਣ ਦਾ?
ਇਹਦਾ ਮੁੱਲ ਭਾਈ 40,000 ਰੁਪਈਆ ਵਾ।
40 ਆ।
ਹਾਂਜੀ ਹਾਂਜੀ।
ਬਾਕੀ ਛੋਟ ਛੱਪਾ ਮੌਕੇ ਤੇ। ਹਾਂਜੀ, ਹਰ ਪਸ਼ੂ ਦੇ ਵਿੱਚੋਂ ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ।
ਹਾਂਜੀ ਹਾਂਜੀ, ਕਰ ਦਾਂਗੇ ਜੀ ਮਾਨ। ਹਾਂਜੀ ਹਾਂਜੀ।
ਘਰੇਲੂ ਪਸ਼ੂ ਆ ਵੀਰ ਦੇ ਕੋਲ ਤੇ ਘਰੇਲੂ ਪਸ਼ੂਆਂ ਦੇ ਵਿੱਚੋਂ ਜਿਹੜੇ ਇਹ ਬਿਲਕੁਲ ਸੇਲ ਕਰਦੇ ਪਏ ਆ।
ਹਾਂਜੀ।
ਮੱਝ ਵੀ ਚੰਗੀ ਤੁਹਾਨੂੰ ਦਿਖਾਤੀ ਆ, ਦੁੱਧ ਵਾਲੀ ਆ ਬਿਲਕੁਲ 6-7 ਕਿਲੋ। ਕੋਈ ਵੀਰ ਪੱਠਾ ਹਰਾ ਪਾਊਗਾ, ਕੋਈ ਕਿਲੋ ਖੰਡ ਪਸ਼ੂ ਵੱਧ ਵੀ ਸਕਦਾ, ਠੀਕ ਹੈ।
ਵਧੂਗੀ ਵਧੂਗੀ ਜੀ। ਹਾਂਜੀ ਹਾਂਜੀ।
ਤਾਂ ਡੰਗ ਦੋਨੋਂ ਮਿਲਦੀ ਆ।
ਹਾਂਜੀ ਹਾਂਜੀ।
ਤੇ ਇੱਕ ਸ਼ਮਸ਼ੇਰ ਬਾਈ ਆਪਣੇ ਨੰਬਰ ਜ਼ਰੂਰ ਦੱਸ ਦਈਏ।
ਨੰਬਰ ਵੀਰ ਜੀ ਹੈਗਾ ਆਪਣਾ 98559
ਹਾਂਜੀ,
06949।
ਠੀਕ ਹੈ ਜੀ।
ਹਾਂਜੀ ਭਾਜੀ।
98559
98559 06949 ਜੀ।
06949।
ਹਾਂਜੀ ਹਾਂਜੀ।
ਇਹ ਦੋਸਤੋ ਅੱਜ ਵੀਰ ਦੇ ਕੋਲੇ ਪਸ਼ੂ ਸੀਗੇ, ਘਰੇਲੂ ਪਸ਼ੂ ਸੀਗੇ, ਠੀਕ ਆ। ਇੱਕ ਵੈੜ।
ਇਹ ਤਾਂ ਵੀਰ ਜੀ ਮੰਨ ਲਓ ਤੁਹਾਡੇ ਸਾਹਮਣੇ ਇੱਕ ਤਾਂ ਹੁੰਦਾ ਨਾ ਮੰਨ ਲਓ ਝੂਠ ਹੁੰਦਾ, ਕੋਈ ਗੱਲ ਝੂਠ ਹੁੰਦੀ ਆ।
ਹੂੰ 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 ਬਿਲਕੁਲ
ਆਵੇ ਤੁਹਾਡੇ ਸਾਹਮਣੇ ਮੰਨ ਲਓ ਰੇੜਾ ਵੀ ਡੱਕਿਆ ਆਪਾਂ ਵੀ ਜੋ ਮੰਨ ਲਓ ਪੱਠੇ ਪੁੱਠੇ ਜਿੰਨੇ ਕਿ ਆਪਣੇ ਤੁਹਾਡੇ ਸਾਹਮਣੇ ਪਏ ਜਿੰਨੇ ਕਿ ਮੰਨ ਲਓ ਤੂੜੀ ਤਾੜੀ ਤੂੜੀ ਤਾੜੀ ਵਿਚਾਰੀਆਂ ਨੂੰ ਪੈ ਜਾਂਦਾ ਹੀ ਅਜੇ ਤਾਂ, ਤੇ ਪੱਠੇ ਥੋੜੇ ਜਿਹੇ ਲੇਟ ਹੋਏ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਵੀ ਆਪਾਂ ਦਸਤਾਵੇਜ਼ ਜ਼ਿਕਰ ਕਰਤਾ ਵੀ ਬਿਲਕੁਲ ਜਿਹੜਾ ਦੋਸਤੋ ਅਜੇ ਸੁੱਕਾ ਚਾਰਾ ਹੀ ਆ ਤੇ ਤੂੜੀ ਤੰਦ ਦੇ ਪਸ਼ੂ ਹਜੇ ਚੱਲਣ ਡੇ ਕਾਰੋਬਾਰ ਕੰਮ ਕਰ। ਤੇ ਹਰਾ ਜਦੋਂ ਬਿਲਕੁਲ ਆ ਗਿਆ ਦੋਸਤੋ, ਹਰੇ ਨੂੰ ਪਸ਼ੂ ਜਦੋਂ ਵੱਢ ਵੱਢ ਕੇ ਪਿਆ ਤੇ ਦੁੱਧ ਪਸ਼ੂ ਨੇ ਜਿਹੜਾ ਆਟੋਮੈਟਿਕ ਕਰਨਾ ਹੈ। ਬਾਕੀ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ 3 ਨਗ ਸੀਗੇ, ਆਪਦੀ ਨਰਕ ਪਰਖ ਕਰਕੇ ਤਸੱਲੀ ਕਰਕੇ ਪਸ਼ੂ ਖਰੀਦ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।